ਚੁੱਕੀ ਹੈ ਬੇਚੀ ਕਰੋਨਾ ਦੇ ਸ਼ੁੱਕਰਵਾਰ ਦੋ ਪੇਸ਼ੈਂਟ ਆਏ ਸੀ ਔਰ ਦੋ ਕੱਲ ਤਿੰਨ ਪੇਸ਼ੈਂਟ ਕੱਲ ਪੋਜ਼ਿਟਿਵ ਆਏ ਹੈ ਇਹ ਇਹਦੇ ਵਿੱਚੋਂ ਚਾਰ ਪੇਸ਼ੈਂਟ ਤਾਂ ਸਿਗੇ ਜਿਹੜੇ ਕਿ ਮੈਡੀਕਲ ਕਾਲਜ ਦੇ ਵਿੱਚ ਗੁਰਨਾਨਕ ਦੇਵ ਹਸਪੀਟਲ ਦੇ ਵਿੱਚ ਹੀ ਕੰਮ ਕਰ ਰਹੇ ਹਨ ਔਰ ਇੱਕ ਪੇਸ਼ੈਂਟ ਸੀ ਉਹ ਗਾਇਨੀ ਦਾ ਪੇਸ਼ੈਂਟ ਸੀਗਾ ਉਹ ਹਸਪੀਟਲ ਡਿਲੀਵਰੀ ਕਰਵਾਣ ਆਇਆ ਸੀ ਉਹਦਾ ਟੈਸਟ ਕੀਤਾ ਗਿਆ ਉਹਨੂੰ ਬੁਖਾਰ ਆ ਰਿਹਾ ਸੀ ਤੇ ਉਹ ਪੋਜ਼ਿਟਿਵ ਆਇਆ ਇਹ ਸਾਰੇ ਪੇਸ਼ੈਂਟ ਹੁਣ ਸਾਰੇ ਇਹਦੇ ਸਿੰਪਟਮਸ ਫਰੀ ਹੈ ਇਹਨਾਂ ਨੂੰ ਕੋਈ ਖਾਂਸੀ ਜ਼ੁਕਾਮ ਜਾਂ ਬੁਖਾਰ ਨਹੀਂ ਹੈ ਇਹਨਾਂ ਨੂੰ ਹੋਮ ਆਈਸੋਲੇਟ ਕੀਤਾ ਗਿਆ ਕਹਿੰਦੇ ਕਿ ਕਿੰਨਾ ਕੁ ਰਿਸਕੀ ਹੈ ਜਿਹੜਾ ਇਹ ਨਵਾਂ ਵੈਰੀਐਂਟ ਆਇਆ ਇਹਦੇ ਬਾਰੇ ਇਹ ਨਵਾਂ ਖਤਰਨਾਕ ਨਹੀਂ ਹੈ ਇਹ ਨਵਾਂ ਵੈਰੀਐਂਟ ਬਿਲਕੁਲ ਵੀ ਖਤਰਨਾਕ ਨਹੀਂ ਹੈ ਇਸ ਲਈ ਇਸ ਤੋਂ ਘਬਰਾਣ ਦੀ ਲੋੜ ਨਹੀਂ ਇਹਦੇ ਵਿੱਚ ਨਾਰਮਲ ਸਿੰਪਟਮਸ ਜਿਵੇਂ ਆਪਾਂ ਨੂੰ ਖਾਂਸੀ ਜ਼ੁਕਾਮ ਬੁਖਾਰ ਹੁੰਦਾ ਹੈ ਉਵੇਂ ਦੇ ਸਿੰਪਟਮਸ ਹੀ ਆਉਂਦੇ ਹੈ ਜਿਹੜਾ ਕਿ ਚਾਰ ਪੰਜ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਂਦਾ ਹੈ ਇਦੇ ਲਈ ਕੋਈ ਘਬਰਾਉਣ ਦੀ ਲੋੜ ਨਹੀਂ ਨਾਰਮਲ ਮੈਡੀਸਨ ਲੈਣੀ ਹੁੰਦੀ ਹੈ ਇਹਦੇ ਵਿੱਚ ਕਰੋਸੀਨ ਵਗੈਰਾ ਇਹੀ ਲੈਣੀ ਹੈ ਹੋਰ ਕੁਝ ਨਹੀਂ ਲੈਣਾ ਅਤੇ ਹੋਮ ਆਈਸੋਲੇਟ ਕੀਤਾ ਜਾਂਦਾ ਹੈ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਕਿੰਨੇ ਟੈਸਟ ਕਿੱਥੇ ਕਿੱਥੇ ਅਵੇਲੇਬਲ ਹੈ ਜਿੰਨਾ ਟੈਸਟ ਇਹਨਾਂ ਦੇ ਟੈਸਟ ਪਹਿਲਾਂ ਮੈਡੀਕਲ ਕਾਲਜ ਵਿੱਚ ਹੋ ਰਹੇ ਸੀਗੇ ਸਸਪੈਕਟਿਡ ਪੇਸ਼ੈਂਟ ਜਿਹੜੇ ਹੁੰਦੇ ਸੀ ਉਹਨਾਂ ਦੇ ਮੈਡੀਕਲ ਕਾਲਜ ਵਿੱਚ ਸੈਂਪਲ ਲਈ ਜਾਂਦੇ ਸੀ ਹੁਣ ਸੈਟ ਮਤਲਬ ਸੋਮਵਾਰ ਤੋਂ ਆਪਣੇ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਵੀ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ ਹਨ ਜਿਹੜੇ ਵੀ ਪੇਸ਼ੈਂਟ ਆਣਗੇ ਉਹਨਾਂ ਦੇ ਮਤਲਬ 4 3-4 ਦਿਨਾਂ ਤੋਂ ਜ਼ਿਆਦਾ ਸਿੰਪਟਮਸ ਐ ਉਥੇ ਐਡਮਿਟਡ ਹੋਣਗੇ ਫਿਰ ਉਹਨਾਂ ਦੇ ਟੈਸਟ ਕੀਤੇ ਜਾਣਗੇ ਬਾਬਾ ਬਕਾਲਾ ਚ ਵੀ ਸ਼ੁਰੂ ਕੀਤੇ ਗਏ ਐ ਐਸਡੀਐਚ ਵੀ ਔਰ ਜਿੰਨੀਆਂ ਵੀ ਹੈਲਥ ਫੈਸਿਲਿਟੀਆਂ ਐ ਉਹਨਾਂ ਵੀ ਟੈਸਟ ਸ਼ੁਰੂ ਕੀਤੇ ਗਏ ਸਿਵਲ ਹਸਪੀਟਲ ਜਿਵੇਂ ਕਿ ਕਿੱਦਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੁਣ ਤੱਕ ਟੋਟਲ ਕਿੰਨੇ ਪੇਸ਼ੈਂਟ ਆ ਸਿਵਲ ਹਸਪੀਟਲ ਦੇ ਵਿੱਚ ਅਸੀਂ ਪੂਰੀ ਆਈਸੋਲੇਟਡ ਵਾਰਡ 30 ਬੈਡਡ ਆਈਸੋਲੇਟਡ ਵਾਰਡ ਜੋ ਕਿ ਸਿਰਫ ਕੋਵਿਡ ਪੇਸ਼ੈਂਟਸ ਲਈ ਰੱਖੀ ਗਈ ਐ ਪਲੱਸ ਉਥੇ ਰੈਪਿਡ ਟੈਸਟ ਕਿਟਸ ਰੱਖਿਆ ਗਿਆ ਜਿਹੜਾ ਵੀ ਟੈਸਟ ਕੋਈ ਪੇਸ਼ੈਂਟ ਆਏਗਾ ਪੋਜ਼ਿਟਿਵ ਆਂਦਾ ਹੈ ਤਾਂ ਉਹਨੂੰ ਉਥੇ ਆਈਸੋਲੇਟਡ ਵਾਰਡ ਵਿੱਚ ਰੱਖਿਆ ਜਾਏਗਾ ਟੈਸਟ ਦੀ ਰਿਪੋਰਟ ਕਿੰਨੇ ਦੇ ਤੱਕ ਆਦੀ ਹੈ ਟੈਸਟ ਦੀ ਰਿਪੋਰਟ ਸਾਡੀ ਮਤਲਬ ਜਿਸ ਦਿਨ ਸੈਂਪਲ ਲੱਗਦਾ ਉਸ ਦਿਨ ਸ਼ਾਮ ਤੱਕ ਆ ਜਾਂਦੀ ਹੈ ਜਿਸ ਤਰ੍ਹਾਂ ਕੋਰੋਨਾ ਦੁਬਾਰਾ ਟੱਕਰ ਹੋਇਆ ਹੈ ਇਹ ਲੋਕ ਥੋੜੇ ਅੰਨੇ ਸਾਲ ਵਾਂਗ ਥੋੜੇ ਪੈਨਿਕ ਹੋਏ ਕੁਝ ਉਹਨਾਂ ਲਈ ਦੱਸੋਗੇ ਕੁਝ ਉਹ ਥੋੜਾ ਇਸ ਚੀਜ਼ ਤੋਂ ਸੁਚੇਤ ਹੋਣ ਲਈ ਕੁਝ ਕਿਸ ਤਰ੍ਹਾਂ ਦੇ ਪ੍ਰਗੋਸ਼ਣੇ ਜਾਂ ਚਾਹੇ ਕਰੀਏ ਨੇ ਇਹਦੇ ਵਿੱਚ ਸਾਵਧਾਨੀ ਹੈ ਦੇਖੋ ਸਾਰੇ ਪੈਨਾਪਾ ਇੰਨੇ ਟਫ ਫੇਸ ਤੋਂ ਨਿਕਲ ਚੁੱਕੇ ਆ ਇਸ ਕਰਕੇ ਸਾਰੇ ਆਲਮੋਸਟ ਸਭ ਨੂੰ ਅਵੇਅਰਨੈਸ ਹੈ ਗਈ ਹੈ ਕਿ ਕਰੋਨਾ ਤੋਂ ਕਿਵੇਂ ਬਚਣਾ ਹੈ ਬਾਕੀ ਮੈਂ ਫਿਰ ਵੀ ਕਹਾਂਗੀ ਕਿ ਇਹ ਜਿਹੜਾ ਵਾਇਰਸ ਹੈ ਇਹ ਪਹਿਲਾਂ ਵਾਲੇ ਕਰੋਨਾ ਵਾਇਰਸ ਤੋਂ ਬਹੁਤ ਜ਼ਿਆਦਾ ਮਾਈਲਡ ਹੈ ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ ਇਹਦੇ ਸਿਰਫ 3-4 ਦਿਨ ਮੈਕਸਿਮਮ 6 ਦਿਨਾਂ ਦੇ ਵਿੱਚ ਸਿੰਪਟਮਸ ਰਹਿੰਦੇ ਆ ਜੋ ਕਿ ਆਪਣੇ ਆਪ ਹੀ ਠੀਕ ਹੋ ਜਾਂਦੇ ਆ ਇਹਦੇ ਲਈ ਕੋਈ ਮੈਡੀਸਿਨ ਲੈਣ ਦੀ ਲੋੜ ਨਹੀਂ ਹੋਮ ਆਈਸੋਲੇਟ ਕਰਕੇ ਠੀਕ ਹੋ ਜਾਂਦੇ ਆ ਆਪਣੀ ਡਾਈਟ ਅੱਛੀ ਲੈਣ ਪਲੱਸ ਆਪਣੇ ਹੱਥ ਰੈਗੂਲਰਲੀ ਸਾਬਣ ਅਤੇ ਪਾਣੀ ਨਾਲ ਵਾਸ਼ ਕਰਨ ਫੇਸ ਵਾਸ਼ ਕਰਨ ਜੇ ਕੋਈ ਕਰਾਊਡਡ ਪਲੇਸਿਸ ਤੇ ਜਾਣਾ ਹੈ ਵੈਸੇ ਤਾਂ ਅਵੋਇਡ ਕੀਤਾ ਜਾਏ ਜੇ ਜਾਣਾ ਹੈ ਤਾਂ ਆਪਣਾ ਮਾਸਕ ਪਾ ਕੇ ਜਾ ਸਕਦੇ ਹਾਂ ਜਿਵੇਂ ਪ੍ਰੈਗਨੈਂਟ ਲੇਡੀਜ਼ ਹੈ ਛੋਟੇ ਬੱਚੇ ਹੈ ਜਾਂ ਜਿਵੇਂ ਕੋਮੋਰਬਿਡ ਕੰਡੀਸ਼ਨਸ ਹੁੰਦੀਆਂ ਜਿਨ੍ਹਾਂ ਨੂੰ ਡਾਇਬੀਟੀਜ਼ ਹੈ ਕੈਂਸਰ ਵਾਲੇ ਪੇਸ਼ੈਂਟਸ ਹੈ ਉਹਨਾਂ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਕਿੰਨੇ ਕੇਸ ਆ ਚੁੱਕੇ ਹੁਣ ਟੋਟਲ ਹੁਣ ਤੱਕ ਅੰਮ੍ਰਿਤਸਰ ਦੇ 6 ਕੇਸਿਸ ਆਏ ਹਨ ਹਾਲੇ ਤੱਕ